ਪੰਜ ਪਿਆਰੇ ਸਾਹਿਬਾਨ ਨੇ ਜਦੋਂ ਖੰਡੇ ਬਾਟੇ ਦੀ ਪੌਲ ਦਿੱਤੀ, ਸਾਡੇ ਸੀਸ ਦੇ ਵਿੱਚ ਛਿੱਟੇ ਪਾਏ ਗਏ ਕਿ ਸਿੱਖਾ, ਅੱਜ ਤੋਂ ਬਾਅਦ ਇਹ ਜਿਹੜਾ ਤੇਰਾ ਸਿਰ ਹੈ ਇਹ ਕੇਵਲ ਤੇ ਕੇਵਲ ਕਲਗੀਧਰ ਪ੍ਰੀਤਮ ਮਹਾਰਾਜ ਪਾਤਸ਼ਾਹ ਜੀ ਦਾ ਹੋ ਗਿਆ ਹੈ, ਇਹ ਕਿਸੇ ਹੋਰ ਅੱਗੇ ਜਾ ਕੇ ਝੁਕੇ ਨਾ। ਵੇਖੋ ਜੀ, ਜਿਨ੍ਹਾਂ ਨੇ ਆਪਣੇ ਨਾਲ ਜੋੜਨਾ ਉਹਨਾਂ ਨੇ ਕਿੰਨਾ ਕੁਝ ਇੱਕ ਸਾਜ਼ਿਸ਼ ਤਹਿਤ ਵੀ ਕਾਰਜ ਕੰਮ ਕੀਤੇ ਹੋਏ ਨੇ ਆਪਣੇ। ਮਾਫ ਕਰਿਓ, ਇਹ ਸਾਨੂੰ ਭਾਵੇਂ ਗੱਲ ਭਾਵੇਂ ਸੁਣਨ 'ਚ ਨਾ ਚੰਗੀ ਲੱਗੇ, ਅੱਜ ਪੰਜਾਬ ਦੀਆਂ ਬਹੁਤੀਆਂ ਬਹੁਤੀਆਂ ਜਗ੍ਹਾ ਦੇ ਉੱਤੇ ਇਹ ਕੁਝ ਹੈ ਕਿ ਅਸੀਂ ਜਠੇਰਿਆਂ ਦੇ ਨਾਮ ਦੇ ਉੱਤੇ ਜੀ ਇਹ ਚੀਜ਼ ਬਣਾਈ ਹੋਈ ਹੈ। ਕੌਣ ਜਠੇਰੇ? ਜਿਹੜੇ ਮਰ ਕੇ ਦੁਨੀਆ ਦੇ ਉੱਤੇ ਚਲੇ ਗਏ, ਪਤਾ ਨਹੀਂ ਉਹ ਹੈ ਵੀ ਕੌਣ ਸੀ, ਉਹਦਾ ਨਾਮ ਹੀ ਕੀ ਸੀ, ਕਿੱਥੋਂ ਆਇਆ ਸੀ, ਕਿੱਥੋਂ ਗਿਆ ਸੀ। ਜਿਹੜੇ ਘਰ ਵਿੱਚ ਰਹਿ ਰਹੇ ਨੇ ਉਹਨਾਂ ਨੂੰ ਛੱਡ ਛੱਡ ਕੇ ਅਸੀਂ ਅਮਰੀਕਾ ਕੈਨੇਡਾ 'ਚ ਭੱਜ ਰਹੇ ਹਾਂ। ਜਿਹੜੇ ਮਾਂ ਪਿਓ ਜਿਉਂਦੇ ਜਠੇਰੇ, ਮਾਂ ਪਿਓ ਜਿਉਂਦੇ ਪਿੱਤਰ ਸਾਡੇ ਜਿਹੜੇ ਘਰ ਦੇ ਵਿੱਚ ਨੇ, ਉਹਨਾਂ ਨੂੰ ਛੱਡ ਛੱਡ ਕੇ ਅਸੀਂ ਫਲੈਟਾਂ 'ਚ ਬਹਿ ਬਹਿ ਕੇ ਅਮਰੀਕਾ ਕੈਨੇਡਾ 'ਚ ਜਾ ਰਹੇ ਹਾਂ। ਦਸ ਦਸ ਸਾਲ ਹੋ ਗਏ ਮਾਂ ਪਿਓ ਨੂੰ ਮਿਲਿਆਂ ਨੂੰ, ਉਹਨਾਂ ਨੂੰ ਤਾਂ ਸਾਂਭ ਨਹੀਂ ਰਹੇ। ਤੇ ਜਿਹੜੇ ਮਰ ਕੇ ਦੁਨੀਆ ਦੇ ਉੱਤੋਂ ਚਲੇ ਗਏ ਪੰਜਾਹ ਪੰਜਾਹ, ਸੱਠ ਸੱਠ, ਸੱਤਰ ਸੱਤਰ, ਸੌ ਸੌ ਸਾਲ ਪਹਿਲਾਂ, ਉਹਨਾਂ ਦੀਆਂ ਨਾਂ ਦੀਆਂ ਜਗ੍ਹਾ ਬਣਾਈਆਂ ਹੋਈਆਂ ਨੇ ਕਿ ਸਾਡੇ ਜਠੇਰਿਆਂ ਦੀਆਂ ਜਗ੍ਹਾ ਨੇ, ਸਾਡੇ ਪਿੱਤਰਾਂ ਦੀਆਂ ਜਗ੍ਹਾ ਨੇ। ਤੇ ਇੱਕ ਕੰਮ ਕੀ ਕਰਦੇ ਨੇ ਹੋਰ? ਹੁਣ ਉੱਥੇ ਹਰੀ ਚਾਦਰ ਤੇ ਪਾ ਨਹੀਂ ਸਕਦੇ, ਲਾਲ ਚਾਦਰ ਪਾ ਨਹੀਂ ਸਕਦੇ, ਧੌਣ 'ਚ ਕਿੱਲਾ ਵੀ ਹੈ ਇੱਕ, ਫਿਰ ਕੇ ਅਸੀਂ ਸਿੱਖ ਵੀ ਹਾਂ, ਅਸੀਂ ਦਰਗਾਹਾਂ ਨੂੰ ਨਹੀਂ ਪੂਜਦੇ, ਅਸੀਂ ਕਿਸੇ ਮੜੀ ਮਸਾਣ ਨੂੰ ਜਾ ਕੇ ਮੱਥਾ ਨਹੀਂ ਟੇਕਦੇ ਕਿਉਂਕਿ ਅਸੀਂ ਸਿੱਖ ਹਾਂ। ਫਿਰ ਉਹਨਾਂ ਨੇ ਕੀ ਕੰਮ ਕੀਤਾ? ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਪਾਠ ਰਖਾ ਲਓ ਜੀ, ਤੇ ਅਰਦਾਸ ਕਿਹਦੇ ਅੱਗੇ ਕਰਨੀ? ਫਿਰ ਆਪਣੇ ਜਠੇਰੇ ਦੇ ਅੱਗੇ। ਪਾਠਾਂ ਦੀਆਂ ਲੜੀਆਂ ਚਲਾ ਲਓ, ਪਾਠ ਕਰਾ ਲਓ, ਲਗਾਤਾਰ ਅਖੰਡ ਪਾਠ ਸਾਹਿਬ ਕਰਾਉਂਦੇ ਰਹੋ। ਤੇ ਮਨਤਾ ਇਹ ਨਹੀਂ ਕਿ ਕੀਤਾ ਲੋੜੀਐ ਕੰਮ ਸੁ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰੂ ਸੱਚ ਸਾਖੀਐ। ਹੇ ਮਹਾਰਾਜ, ਹੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਤੇਰੀ ਸਿੱਖਿਆ ਮੇਰੇ ਕਾਰਜਾਂ ਨੂੰ ਆ ਕੇ ਸਵਾਰ ਦੇਵੇ। ਮਨਸਾ ਸਾਡੀ ਫੇਰ ਉੱਥੇ ਹੀ ਹੈ ਕਿ ਅਸੀਂ ਜਠੇਰਿਆਂ ਦੇ ਅੱਗੇ ਅਰਦਾਸ ਕਰ ਰਹੇ ਹਾਂ, ਆਪਣੇ ਵੱਡਿਆਂ ਦੇ ਅੱਗੇ ਅਰਦਾਸ ਕਰ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਨੂੰ ਪੜ੍ਹ ਕੇ ਕਿਤੇ ਦੇਖਿਆ ਹੋਏ ਨਾ, ਤੇ ਸਾਡੇ ਮਨ ਦੀ ਇਹ ਅਗਿਆਨਤਾ ਮਿਟ ਜਾਏ, ਖਤਮ ਹੋ ਜਾਏ। ਆਸਾ ਦੀ ਵਾਰ ਦੀ ਬਾਣੀ ਨੂੰ ਪੜ੍ਹਦੇ ਹੋ, ਪਰ ਹੱਦ ਹੋ ਗਈ ਜਦੋਂ ਆਸਾ ਦੀ ਵਾਰ ਦੀ ਬਾਣੀ ਦੇ ਪਾਠ ਹੋ ਰਹੇ ਹੁੰਦੇ ਨੇ, ਆਸਾ ਦੀ ਵਾਰ ਦੀ ਬਾਣੀ ਦੇ ਕੀਰਤਨ ਹੋ ਰਹੇ ਹੁੰਦੇ ਨੇ। ਇਹ ਇਕੱਲੀ ਸਿੱਖ ਕੌਮ ਐਸੀ ਹੈ, ਉਦੋਂ ਅੱਸੀ ਪਰਸੈਂਟ ਨੱਬੇ ਪਰਸੈਂਟ ਸਿੱਖ ਜਿਹੜੇ ਨੇ ਉਹ ਸੁੱਤੇ ਹੀ ਹੁੰਦੇ ਨੇ। ਰਾਗੀ ਸਿੰਘ ਇਕੱਲੇ ਆ ਕੇ ਆਸਾ ਦੀ ਵਾਰ ਦੀ ਬਾਣੀ ਦਾ ਪਾਠ ਕਰ ਜਾਂਦੇ ਨੇ, ਕੀਰਤਨ ਕਰ ਜਾਂਦੇ ਨੇ, ਵੱਡੇ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ।
ਤੇ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਆਪਣੀ ਆਸਾ ਦੀ ਵਾਰ ਦੀ ਬਾਣੀ ਦਰਜ ਕੀਤੀ ਹੈ ਨਾ, ਕਮਾਲ ਦੀ ਗੱਲ ਹੈ, ਸਿਰ ਝੁਕਦਾ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਅੱਗੇ। ਕੋਈ ਐਸਾ ਵਿਸ਼ਾ ਨਹੀਂ ਹੈ, ਕੋਈ ਐਸਾ ਕਨਸੈਪਟ ਨਹੀਂ ਹੈ ਜੋ ਗੁਰੂ ਨਾਨਕ ਸਾਹਿਬ ਨੇ ਆਪਣੀ ਬਾਣੀ ਦੇ ਅੰਦਰ ਦਰਜ ਨਾ ਕੀਤਾ ਹੋਵੇ। ਮਾਲਕ ਆਖਣ ਲੱਗੇ, ਸੱਜਣਾ ਯਾਦ ਰੱਖੀ, ਜਿੰਨੇ ਮਰਜ਼ੀ ਜਠੇਰਿਆਂ ਨੂੰ, ਜਿੰਨੇ ਮਰਜ਼ੀ ਆਪਣੇ ਪਿੱਤਰਾਂ ਨੂੰ ਪੂਜੀ ਚੱਲ, ਬਲਿਹਾਰੀ ਗੁਰ ਆਪਣੀ ਦੇਵਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਮਾਲਕ ਆਖਣਗੇ, ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਆਪਣੇ ਗੁਰੂ ਤੋਂ ਬਿਨਾਂ ਤੂੰ ਕੇਵਲ ਤੇ ਕੇਵਲ ਘੋਰ ਅੰਧਾਰ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਗੁਜ਼ਾਰ ਰਿਹਾ ਹੈ। ਸਾਖੀਆਂ ਪੜ੍ਹ ਰਹੀਆਂ ਭਾਈ ਮੰਝ ਦੀਆਂ, ਤੇ ਭਾਈ ਮੰਝ ਨੇ ਕੀ ਕੀਤਾ ਸੀ? ਘਰ ਕਿਹੜੀ ਘਰ ਦਰਗਾਹ ਬਣੀ ਸੀ, ਲੋਕਾਂ ਨੇ ਪਿੰਡ ਦਾ ਚੌਧਰੀ ਬਣਾਇਆ ਸੀ, ਉਹਨੂੰ ਢਾਹ ਕੇ ਕਹਿਣ ਲੱਗਿਆ, ਨਾ ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕ ਸਕਦੀ, ਮੇਰੇ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੂੰ ਇਹਨੇ ਬਚਨ ਕੀਤੇ ਨੇ। ਪਹਿਲੀ ਸਿੱਖੀ ਹੋਈ ਨੂੰ ਸਾਨੂੰ ਸਾਨੂੰ ਆਪਣੇ ਅੰਦਰੋਂ ਕੱਢਣਾ ਪਏਗਾ। ਅਸੀਂ ਜਠੇਰਿਆਂ ਦੀ ਸਿੱਖੀ ਵੀ ਲਈ ਫਿਰਦੇ ਹਾਂ, ਪਿੱਤਰਾਂ ਦੀ ਸਿੱਖੀ ਵੀ ਲਈ ਫਿਰਦੇ ਹਾਂ, ਬਾਬਿਆਂ ਦੀ ਸਿੱਖੀ ਵੀ ਲਈ ਫਿਰਦੇ ਹਾਂ, ਕੋਈ ਮੁਸਲਮਾਨ ਪੁੱਛਣਾ ਪਾਉਣ ਚਲੇ ਜਾਏ ਉਹਦੀ ਸਿੱਖੀ ਵੀ ਲਈ ਫਿਰਦੇ ਹਾਂ, ਕੋਈ ਲਾਲ ਧਾਗਾ ਬੰਨ੍ਹ ਕੇ ਸਾਨੂੰ ਕੋਈ ਪੰਡਤ ਉਪਾਅ ਕਰਾਉਣ ਵਾਲੇ ਪਾਸੇ ਲੈ ਕੇ ਚਲਿਆ ਜਾਏ ਉਹਦੀ ਸਿੱਖੀ ਵੀ ਲਈ ਫਿਰਦੇ ਹਾਂ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਅੱਗੇ ਆ ਕੇ ਫਿਰ ਅਰਦਾਸਾਂ ਕਰਦੇ ਕਿ ਮਹਾਰਾਜ ਤੂੰ ਦੇ ਦੇ। ਪਤਾ ਨਹੀਂ ਕਿੰਨੇ ਕੁ ਥਾਵਾਂ ਦੇ ਉੱਤੇ ਜਾ ਕੇ ਆਪਣੇ ਮੱਥੇ ਰਗੜ ਕੇ ਆ ਕੇ ਤੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਕੋਈ ਮੰਗਣ ਵਾਲੇ ਪਾਸੇ ਤੁਰ ਪੈਂਦੇ ਹਾਂ। ਮਾਲਕ ਆਖਣ, ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨ ਲੱਗੀਐ ਪਾਏ। ਹੱਦ ਹੋ ਗਈ। ਜੇਕਰ ਪਾਠ ਕਰਾਉਣਾ ਚਾਹੁੰਦੇ ਹੋ, ਮੈਂ ਤੇ ਬਹੁਤ ਵਾਰ ਜ਼ਿਕਰ ਕੀਤਾ ਹੈ, ਅਖੰਡ ਪਾਠ ਸਾਹਿਬ ਕਰਵਾ ਲੈਂਦੇ ਹੋ, ਪਾਠੀ ਇਕੱਲਾ ਪਾਠ ਕਰਦਾ ਰਹਿੰਦਾ ਹੈ, ਆਪ ਕੋਈ ਪਰਿਵਾਰ ਦਾ ਜੀ ਲਾਗੇ ਹੁੰਦਾ ਨਹੀਂ, ਬਸ ਇੰਨਾ ਹੈ ਕਿ ਲੜੀ 'ਚ ਪਾਠ ਕਰਾਇਆ, ਬਸ ਭੇਟਾ ਦੇ ਦੇਣੀ ਹੈ, ਪਾਠੀਆਂ ਨੇ ਪਾਠ ਕਰ ਦੇਣਾ, ਕੱਪੜੇ ਦੇ ਦਾਂਗੇ, ਰੁਮਾਲੇ ਦੇ ਦਾਂਗੇ, ਲੰਗਰ ਲਗਾ ਦਾਂਗੇ, ਤੇ ਸਾਡੀ ਮਨੋਕਾਮਨਾ ਪੂਰੀ ਹੋ ਗਈ। ਬਾਣੀ ਆਪ ਪੜ੍ਹੋ। ਜੇ ਇੱਕ ਕਮਰੇ ਦੇ ਵਿੱਚ ਦੋ ਟੀਵੀ ਨਹੀਂ ਅਸੀਂ ਲਗਾ ਸਕਦੇ, ਇੱਕ ਕਲਾਸਰੂਮ ਦੇ ਵਿੱਚ ਦੋ ਟੀਚਰ ਇਕੱਠੇ ਟੀਚ ਪੜ੍ਹਾਈ ਨਹੀਂ ਕਰਾ ਸਕਦੇ, ਫਿਰ ਇੱਕ ਕਮਰੇ 'ਚ ਤਿੰਨ ਤਿੰਨ ਚਾਰ ਚਾਰ ਪਾਠ ਰਖਾਉਣੇ ਕੋਈ ਗੁਰਮਤਿ ਨਹੀਂ ਹੈ। ਅਸੀਂ ਮੰਨਦੇ ਹਾਂ ਜਿੰਨੀਆਂ ਮਰਜ਼ੀ ਕਰੀ ਚੱਲੀਏ, ਲੋਕਾਂ ਨੂੰ ਖੁਸ਼ ਕਰਨ ਜਿੰਨੇ ਮਰਜ਼ੀ ਕਰੀ ਚੱਲੀਏ। ਕਿੰਨੇ ਲੋਕ ਨੇ ਐਸੇ ਆਪਣੇ ਵੱਡੇ ਵਡੇਰਿਆਂ ਦੇ ਨਾਂ ਦੇ ਉੱਤੇ ਜਗ੍ਹਾ ਬਣਾਈਆਂ ਹੋਈਆਂ ਨੇ, ਤੇ ਜਦੋਂ ਦਿਨ ਆਉਂਦੇ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਲੋਕਾਂ ਨੂੰ ਨਾਲ ਜੋੜ ਲੈਂਦੇ ਨੇ। ਜਗ੍ਹਾ ਜਿਹੜੀ ਹੈ ਬਾਬੇ ਦੇ ਨਾਂ ਦੀ ਹੈ, ਜਗ੍ਹਾ ਜਿਹੜੀ ਜਠੇਰਿਆਂ ਦੇ ਨਾਂ ਦੀ ਹੈ, ਤੇ ਪਾਠ ਕਰਾਉਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਦੇ ਨਾਂ ਤੇ। ਪਰ ਮਾਨਸਿਕਤਾ ਫਿਰ ਉੱਥੇ ਖੜੀ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਨਹੀਂ ਅਸੀਂ ਮੰਗਣ।